ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ 9 ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਤੇ ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ। ਆਓ ਪੁੱਛ ਲੈਂਦੇ ਆ ਬਾਈ ਟੋਟਲ। ਬਾਈ ਮੋਬਾਈਲ ਨੰਬਰ ਬੋਲਿਓ ਜੀ।
94654।
94654।
22847।
22847, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਕਿਵੇਂ ਚੱਲਦਾ ਕੰਮ ਕਾਰ?
ਬਾਈ, ਬਹੁਤ ਵਧੀਆ। ਬਹੁਤ ਵਧੀਆ ਚੱਲਦਾ ਬਾਈ ਕੰਮ ਪੂਰਾ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਚੱਲਿਆ ਡਾਕਟਰ, ਆਪਣਾ 2 ਘੰਟਿਆਂ ਦੀ ਮਾਲ ਨਾ ਢਾਂਗਾਂ 'ਚ ਮੰਨੋ ਵੀ ਸੇਲ ਹੋ ਗਿਆ ਸੀ।
ਠੀਕ ਆ, ਮਾਲ ਬਹੁਤ ਚੰਗਾ ਹੁੰਦਾ ਹਨਾ।
ਬਾਈ ਟੌਪ ਦੇ ਬੱਚੇ ਲਿਆਉਣੇ ਅੱਜ ਵੀ ਆਪਾਂ, ਚੜ੍ਹਦੇ ਤੋਂ ਚੜ੍ਹਦੇ ਹੀ ਦਿਖਾਉਣਾ, ਉਹਦੇ ਵੀ ਚੜ੍ਹਦੇ ਚੜ੍ਹਦੇ ਹੀ ਦਿਖਾਇਆ ਸੀ।
ਸਹੀ ਗੱਲ ਆ ਬਾਈ।
ਹਾਂ, ਬੰਦੇ ਫੈਨ ਆਪਣੇ ਮਾਲ ਤੇ।
ਹੂੰ
ਬਸ ਮੈਂ ਮੰਨੋ ਵੀ 2 ਘੰਟੇ 'ਚ ਸਾਰਾ ਮਾਲ ਆਪਣਾ ਸੇਲ ਹੋ ਜਾਂਦਾ।
ਨਹੀਂ, ਮਾਲ ਚੰਗਾ ਬਹੁਤ ਹੁੰਦਾ।
ਬਾਈ ਆਪਾਂ ਕ੍ਰਾਸ ਹੁੰਦਾ ਕਿਹੜਾ ਉਹਦੇ ਬਾਰੇ ਵੀ ਦੱਸਦੇ ਆ, ਜੇ ਕੋਈ ਬਚੀ ਹੋਵੇ ਉਹਦੇ ਬਾਰੇ ਵੀ ਦੱਸਦੇ ਆ, ਜੇ ਕੋਈ ਦੋ ਦੰਦ ਬੱਸੀ ਹੋਊ ਉਹਦੇ ਬਾਰੇ ਵੀ ਦੱਸਦੇ ਆ।
ਹਾਂ ਸਹੀ ਗੱਲ। ਠੀਕ ਆ, ਠੀਕ ਆ ਬਾਈ।
ਆਪਾਂ ਗਾਹਕ ਨਾਲ ਉਹ ਨਹੀਂ ਕਰਨਾ ਕੰਮ ਵੀ ਉਹਨੂੰ ਯਾਰ ਬਿਨਾਂ ਦੱਸੇ ਤੋਂ ਦੇ ਦਿਓ, ਬੰਦੇ ਨੂੰ ਵਿਸ਼ਵਾਸ ਤੇ ਮਾਲ ਭੇਜੀਦਾ।
ਬਿਨਾਂ ਦੱਸੇ ਤੋਂ ਦੇ ਦਿਓ। ਨਹੀਂ ਜ਼ਰੂਰੀ ਹੈ ਬਾਈ।
ਹਾਂ, ਘਰ ਤੱਕ ਜ਼ਿੰਮੇਵਾਰੀ ਵੀ ਹੁੰਦੀ ਆ। ਜੇ ਇੱਥੋਂ ਆਪਾਂ ਚਾਰ ਥਣ ਕਹਿੰਦੇ ਤਾਂ ਘਰ ਤੱਕ ਚਾਰ ਥਣ ਤੇ ਖੀਰੀ ਬੱਸੀ ਕੋਈ ਹੋਊ।
ਠੀਕ ਆ।
ਐ ਨਹੀਂ ਵੀ ਉੱਥੇ ਜਾ ਕੇ ਯਾਰ ਬੰਦਾ ਆਪ ਨੂੰ ਐ ਕਹੀ ਵੀ ਯਾਰ ਬਾਈ ਐਂ ਭੇਜਤੀ ਜਿਉਂ ਭੇਜਤੀ, ਉਹ ਕੰਮ ਹੀ ਨਹੀਂ ਆਪਾਂ ਕਰਨਾ, ਆਪਾਂ ਸੱਚਾਈ ਤੇ ਮਾਲ ਵੇਚਣਾ।
ਸਹੀ, ਨਹੀਂ ਜ਼ਰੂਰੀ ਹੈ।
ਹਾਂਜੀ
ਚੰਗਾ ਬਾਈ। ਤੇ ਬਾਕੀ ਬਾਈ ਦਾ ਬਾਈ ਫਾਰਮ ਆ, ਤੇ ਫਾਰਮ 'ਚ ਬਾਈ ਕੋਲੇ ਗਾਵਾਂ ਚੰਗੀਆਂ ਨੇ। ਬਰੀਡ ਬਾਰੇ ਬਾਈ ਨੂੰ ਪੂਰਾ ਭੇਤ ਆ, ਛਾਂਟ ਛਾਂਟ ਕੇ ਬਾਈ ਬੱਚੇ ਲਿਆਉਂਦਾ ਗਾ। ਇਧਰੋਂ ਸ਼ੁਰੂ ਕਰਦੇ ਆ ਬਾਈ, ਕਿੰਨੀ ਉਮਰ ਆ ਬੱਚੇ ਦੀ?
ਹਾਂਜੀ। ਡਾਕਟਰ ਇਹਦੀ ਬੂਥੀ ਬਾਥੀ ਦਿਖਾਓ ਟਿਕਾ ਕੇ ਬੱਚੇ ਦੀ, ਫੇਸ ਦੇਖ ਤੂੰ ਬੱਚੇ ਦਾ।
ਹਾਂ ਫੇਸ ਦੇਖ ਹਨਾ, ਕਿਆ ਬਾਤ ਆ ਬਾਈ।
ਹਾਂ, ਬੱਚਾ ਸੋਹਣਾ ਕਰਕੇ ਲਿਆ ਆਪਾਂ, ਤੇ ਬਾਕੀ ਗਰੋਥ ਗਰਾਸ ਦੇਖ ਲੈ ਇਹਦੀ।
ਨਾਸਾਂ ਨੂੰ ਕਿਆ ਬਾਤ ਆ ਬਾਈ, ਬਿਊਟੀ ਬਹੁਤ ਆ ਹਨਾ ਬੱਚੇ 'ਚ।
ਹਾਂ, ਬਾਹਲੀ ਚੰਗੀ ਆ ਯਾਰ, ਜਿਆਦਾ ਦੇਖ ਤੂੰ ਸੋਹਣਾ ਕਿੰਨਾ ਲੈ।
ਪ੍ਰਿੰਟ ਨਾਸਾਂ ਗੁਲਾਬੀ, ਕੰਨ ਦੇ ਛੋਟਾ ਛੋਟਾ ਚਾਰ ਉਂਗਲਾਂ ਦਾ ਕੰਨ ਆ ਸਾਰੇ ਬਾਈ।
ਆ ਕੰਨ ਦੇਖੀ ਮਾੜਾ ਜਿਹਾ ਲੈ। ਹਾਂ, ਬਹੁਤ ਵਧੀਆ ਬੱਚਾ ਯਾਰ।
ਲੈ ਇੱਕ ਨੰਬਰ ਬੱਚਾ।
ਵਿੱਚ ਬਾਈ ਮੰਗਦੇ ਆ ਬੱਚੇ, ਅਗਲਾ ਕਹਿੰਦਾ ਬਾਈ ਛੋਟਾ ਲਿਆ ਦਿਓ ਯਾਰ, ਅਸੀਂ ਆਪ ਪਾਲਣਾਗਾ, ਆਪਾਂ ਤਾਂ ਲੈ ਲੈਨੇ ਆ।
ਨਹੀਂ ਹਾਂ, ਥੋੜੇ ਰੁਪਈਏ ਲੈਣੇ, ਬਾਕੀ ਆਪਦੇ ਹਿਸਾਬ ਨਾਲ ਫੀਡ ਪਾ ਕੇ ਬੱਚਾ ਪਾਲਿਆ ਜਾਂਦਾ।
ਹਾਂ, ਇੱਕ ਸ਼ੌਕੀਨ ਬਹੁਤ ਆ ਡਾਕਟਰ।
ਹਾਂ ਕਿੰਨੀ ਕੁ ਉਮਰ ਹੈ ਇਹਦੀ?
ਬਾਕੀ ਇਹਦੀ 4 ਮਹੀਨੇ ਉਮਰ ਆ।
4 ਮਹੀਨੇ ਉਮਰ। ਝੋਲੀ ਚਾਹੀਦੀ ਹੈ।
ਹਾਂ, 4 ਮਹੀਨੇ।
ਲੈ ਬਈ ਚਾਰ ਹੀ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਹਾਂ, ਚਾਰ ਥਾਣ ਬਸ ਕਹਿ ਕੇ ਦੱਸਣੇ ਆਪਾਂ ਵੀ ਚਾਰ ਥਾਣ ਹੀ ਆ, ਤੋੜ ਕੇ ਦਿਖਾ ਦੇ।
ਖੋਲ ਦੇ ਬਾਈ ਮਾੜਾ, ਤੋਰ ਦੀਏ ਬੱਚਾ। ਪ੍ਰਿੰਟ ਚੰਗਾ, ਗਰੋਥ ਚੰਗੀ ਆ, ਉਮਰ ਛੋਟੀ ਆ ਬਾਈ, ਤੇ ਉਮਰ ਬਹੁਤ ਛੋਟੀ ਆ, ਉਸ ਹਿਸਾਬ ਨਾਲ ਕੱਦ ਠੀਕ ਆ ਬਾਈ।
ਬਾਹਲਾ ਚੰਗਾ ਡਾਕਟਰ ਬੱਚਾ ਜ਼ਿਆਦੇ ਆ,
ਪ੍ਰਿੰਟ ਤੇ ਨਾਸਾਂ ਨੂਸਾਂ ਗੁਲਾਬੀ, ਚਾਰ ਹੀ ਥਣ ਨੇ, ਚਾਰੇ ਥਣ ਗੁਲਾਬੀ ਆ ਬਾਈ।
ਪੂਰਾ ਚੰਗਾ ਕੱਦ ਆ ਡਾਕਟਰ। ਗੁਲਾਬੀ ਨਾਸਾ ਗੁਲਾਬ ਕੋਈ ਥਾਣਾ ਦੇਖ ਤੋਰਾ
ਕਿਆ ਬਾਤ ਆ ਬਾਈ। ਲੈ ਤੋਰਾ ਚੈੱਕ ਕਰੋ ਬਾਈ, ਕਿਆ ਬਾਤ ਆ।
ਦੇ,
ਬਰੀਡ ਦੇਖੋ ਹਨਾ ਬਾਈ।
ਬਾਹਲੀ ਚੰਗੀ ਬਰੀਡ ਆ ਡਾਕਟਰ, ਆਪੇ ਬੋਲਦੀ ਆ ਮੂੰਹੋਂ।
ਹਜੇ ਤਾਂ ਬੱਚਾ ਹੈਗਾ।
ਦੇਖ,
ਹਾਂ ਸਹੀ ਗੱਲ ਆ ਬਾਈ।
ਹਾਂ ਦੇਖ ਕਿੰਨਾ ਵਧੀਆ ਬੱਚਾ ਯਾਰ।
ਤੇ ਕੀ ਮੁੱਲ ਆ ਇਹਦਾ ਜਾਇਜ਼ ਆ ਬਾਈ?
ਮੁੱਲ ਤਾਂ ਆਪਾਂ ਜਾਇਜ਼ ਹੀ ਰੱਖਾਂਗੇ ਡਾਕਟਰ, ਅੱਗੇ ਵੀ ਆਪਣੇ ਜਾਇਜ਼ ਹੀ ਹੁੰਦੇ ਆ।
ਲੈ ਚਲੋ ਵੀਰੇ।
ਹਰੇਕ ਭਰਾ ਨੂੰ ਆਪਣੇ ਨੂੰ ਮੁੱਲ ਆਪਣਾ ਜੱਚਦਾ ਦੱਸਿਆ ਵਾ। ਹਾਂ, ਮੁੱਲ ਬਰੀਡ ਦੇ ਆਪਣਾ ਪਤਾ 10,000 ਹੀ ਰੱਖਾਂਗੇ।
ਠੀਕ ਆ। ਚੱਕ ਬਾਈ, ਜਮਾ ਜਾਇਜ਼ ਮੁੱਲ ਆ, 10,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ ਹਾਂ, ਜਮਾ ਜਾਇਜ਼ ਰੇਟ ਹੀ ਹੁੰਦੇ ਆਪਣੇ ਅੱਗੇ ਵੀ,
ਕੁਆਲਿਟੀ ਚੰਗੀ ਆ ਬੱਚੀ, ਚੰਗੀ ਆ, ਪ੍ਰਿੰਟ ਵਾਲੀ ਆ, ਜਾਤ ਵਾਲੀ ਬੱਚੀ ਆ, ਬਰੀਟ ਵਾਲੀ ਬੱਚੀ ਆ ਬਾਈ।
ਆਪਾਂ ਅੱਗੇ ਵਾਲੇ ਰੇਟ ਮੰਗਣੀ ਨਹੀਂ ਨਜਾਇਜ਼ ਜੀ।
ਇੱਕ ਨੰਬਰ ਬੱਚੀ ਆ, ਝੋਲੀ ਝਾਲੀ ਇੱਕ ਨੰਬਰ ਆ ਬਾਈ। ਅੱਗੇ ਵੀਰੇ 2 ਨੰਬਰ ਤੇ, ਇਹਦੀ ਕਿੰਨੀ ਕੁ ਉਮਰ ਆ ਬਾਈ?
ਹੈਗੀ ਹੈਗੀ 7 ਕੁ ਮਹੀਨਿਆਂ ਦੀ ਉਮਰ।
7 ਕੁ ਮਹੀਨਿਆਂ ਦੀ।
ਹਾਂ, ਬਾਕੀ ਬੂਥੀ ਬਾਥੀ ਦਿਖਾ ਦਿਓ ਬੱਚੇ।
ਠੀਕ ਆ ਬਾਈ। 7 ਕੁ ਮਹੀਨਿਆਂ ਫੇਸ ਦੇਖੋ, ਪ੍ਰਿੰਟ ਚੈੱਕ ਕਰੋ, ਫੇਸ ਬੜਾ ਪਿਆਰਾ ਹਨਾ।
ਹਾਂ, ਬਾਕੀ ਬੂਥੀ ਦਿਖਾ ਦਿਓ ਮੜੀ ਜੀ। ਬਾ ਬੇ ਕੰਨ ਕੁੰਨ ਦਿਖਾ ਦੇ ਨੇੜਿਓਂ ਕਰਕੇ, ਉਹੀ ਗੱਲ ਨਹੀਂ ਵੀ ਕ੍ਰਾਸ ਹੋਊ ਬੱਚਾ ਦੇਖ ਤੇ ਆ ਨਾ ਲੋਕ ਡਰਗਾ।
ਸਹੀ ਗੱਲ ਆ ਬਈ। ਬਿਊਟੀ ਚੈੱਕ ਕਰ ਯਾਰ, ਬੋਦੀ ਵਾਦੀ, ਮੈਂ ਕਹਿੰਦਾ ਜੱਤ ਜੁੱਤ ਪੂਰੀ ਆ ਹਨਾ, ਨਾਸਾਂ ਨੂਸਾਂ ਗੁਲਾਬੀ ਆ।
ਹਾਂ ਦੇਖ, ਮੈਂ ਦੇਖੀ ਆ ਯਾਰ, ਦੋ ਘੜੀਆਂ ਖੜਾ ਬੰਦਾ ਦੇਖ ਲੈ। ਬੱਚਾ ਹੁਣ ਦਿਖਾਈ ਪਿੱਛੋਂ ਪਿੱਛੋਂ
ਸੀਮਨ ਬਾਰੇ ਬਾਈ ਕਹਿੰਦਾ ਆਪਾਂ ਦੱਸਣਾ ਕੋਈ ਨਹੀਂ, ਠੀਕ ਆ ਕਿ ਨਹੀਂ?
ਨਾ, ਆਪਾਂ ਨਹੀਂ ਬੋਲਣਾ ਨਾ ਦੁੱਧ ਬਾਰੇ ਨਾ ਸੀਵਣ ਬਾਰੇ,
ਤੇ ਦੁੱਧ ਵੀ ਬਾਕੀ ਬਾਈ ਸੇਵਾ ਦਾ ਹਨਾ, ਜਿਹੋ ਜੀ ਆਪਾਂ ਬੱਚੇ ਨੂੰ ਸਾਂਭ ਸੰਭਾਲ ਕਰ ਲਾਂਗੇ ਉਹੋ ਜਿਹਾ ਦੁੱਧ ਪਾ ਦੂ ਕਿ ਨਹੀਂ ਬਾਈ?
ਸੇਵਾ ਦਾ ਸੇਵਾ ਦਾ
ਪ੍ਰਿੰਟ ਪੂਰਾ ਚੰਗਾ।
ਜਮਾ ਜਮਾ ਆਪਾਂ ਤਾਂ ਯਾਰ ਬਰੀਡ ਦਿਖਾਉਣੀ ਆ ਵੀ ਬਰੀਡ ਦਾ ਦੇਖ ਲਓ ਵੀ ਤੁਹਾਨੂੰ ਆਪ ਹੀ ਹਰੇਕ ਬੰਦੇ ਨੂੰ ਪਤਾ ਹੀ ਹੁੰਦਾ।
ਹਾਂ, ਜੱਜਮੈਂਟ ਤੋਂ ਹੀ ਪਤਾ ਲੱਗ ਜਾਂਦਾ ਯਾਰ ਬੱਚੇ ਦਾ ਤਾਂ ਹਨਾ।
ਹਾਂ ਹਾਂ, ਦੇਖ ਬੂਥੀ ਦੇਖ ਬੱਚੇ ਦੀ, ਫਿਰਦਾ ਨਾ ਘੋੜੀ ਵਰਗਾ,
ਲੈ ਬਿਊਟੀ ਚੈੱਕ ਕਰੋ, ਪ੍ਰਿੰਟ ਪੂਰਾ ਚੰਗਾ, ਉੱਤੋਂ ਪੱਧਰ ਆ, ਰਾਜੀ ਆ, ਪਲੀ ਵੀ ਆ, ਝੋਲੀ ਇੱਕ ਨੰਬਰ ਆ।
ਜਿਆਦੇ ਚੰਗਾ ਬੱਚਾ ਡਾਕਟਰ।
ਝੋਲੀ ਦਿਖਾ ਦਈਏ ਆਪਾਂ ਇਹਦੀ।
ਹਾਂ, ਝੋਲੀ ਦਿਖਾ ਦੇ,
ਚਾਰ ਹੀ ਥਣ ਲੈ, ਗੱਭਣ ਵਾਲੀ ਝੋਲੀ ਲੱਗੀ ਆ ਕਰਮ ਵਾਲੀ ਨੂੰ, ਕਿਆ ਬਾਤ।
ਜਿਆਦੇ ਚੰਗਾ ਦੇਖ ਬੱਚਾ, ਮਗਰੋਂ ਵੀ ਦਿਖਾ ਦੇ ਲੈ ਪਿਆ ਨਾ ਕਿੰਨਾ ਵਧਗਾ।
ਲੈ ਚੌੜੀ ਚੂੜੀ ਬਹੁਤ ਆ ਨਾ। ਸਹੀ ਗੱਲ ਆ ਬਾਈ।
ਬਰੀਡ ਦਾ ਯਾਰ ਆਪਾਂ ਨੂੰ ਬੋਲਣ ਦੀ ਲੋੜ ਹੀ ਨਹੀਂ ਹੁੰਦੀ।
ਕੁਆਲਿਟੀ ਇੱਕ ਨੰਬਰ, ਤੋਰਾ ਚੈੱਕ ਕਰ ਲਓ, ਕਿਆ ਬਾਤ ਆ।
ਹਾਂ ਦੇਖ ਬੱਚਾ ਕਿੰਨਾ ਨਜਾਇਜ਼ ਚੰਗਾ।
ਕੀ ਮੁੱਲ ਆ ਵੀਰੇ ਜਾਇਜ਼ ਇਹਦਾ?
ਮੁੱਲ ਇਹਦਾ ਡਾਕਟਰ ਆਪਾਂ ਜਾਇਜ਼ ਹੀ ਰੱਖਾਂਗੇ। ਬਾਕੀ ਥਣ ਥੁਣ ਦਿਖਾਤੇ ਆਪਾਂ ਇਹਦੇ।
ਥਣ ਦਿਖਾ ਤੇ ਬਾਈ।
ਹਾਂ, ਤੇ ਬਾਕੀ ਦਾ ਮੁੱਲ ਆਪਾਂ 17,000 ਹੀ ਰੱਖਾਂਗੇ।
17,000 ਮਾਨਤਾਨ ਹੋ ਜੂ।
ਹਾਂ ਹਾਂ, ਕਰ ਦਿਆਂਗੇ ਬਈ ਯਾਰ।
ਠੀਕ ਆ, 17,000 ਰੁਪਇਆ ਜਮਾ ਜਾਇਜ਼ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ, ਬਾਕੀ ਦੁਬਾਰੇ ਫੇਰ ਦਿਖਾ ਦਿਓ ਬੱਚਾ।
ਫੇਸ ਬਿਊਟੀ ਇੱਕ ਆਈ ਕਿਆ।
ਹਾਂ, ਫੇਸ ਦਿਖਾ ਦੇ, ਬਾਕੀ ਕੰਨ ਦੇ। ਇਹੀ ਗੱਲ ਨਹੀਂ ਵੀ ਬੱਚਾ ਆ ਵੀ ਕ੍ਰਾਸ ਹੋਰ ਕੋਈ, ਆਪਣੀ ਗਾਰੰਟੀ ਹੈ।
ਸਹੀ ਗੱਲ ਆ ਬਾਈ, ਇੱਕ ਨੰਬਰ ਬੱਚਾ।
ਹਾਂ, ਚਾਰ ਥਣਾਂ ਦੀ ਗਾਰੰਟੀ ਆ।
ਅੱਗੇ 3 ਨੰਬਰ ਤੇ, ਇਹਦੀ ਕਿੰਨੀ ਕੁ ਉਮਰ ਆ ਬਾਈ?
ਇਹਦੀ ਡਾਕਟਰ ਬਸ ਤੂੰ ਐ ਮੰਨ ਵੀ ਹੋਊ 8 ਕੁ ਮਹੀਨਿਆਂ ਦੀ।
8 ਕੁ ਮਹੀਨੇ ਦਾ।
ਹਾਂ, 8 ਕੁ ਮਹੀਨਿਆਂ ਦਾ ਬੱਚਾ, ਤੂੰ ਪਲਿਆ ਵਾ ਦੇਖ, ਝੋਲੀ ਦਿਖਾਉਣਾ ਬੱਚਾ, ਪਲਿਆ ਵਾ ਦੇਖੀ, ਮੈਂ ਕਿਹਾ ਗੱਭਣਾ ਵਰਗੀ ਆ ਜਮਾ।
ਝੋਲੀ ਝੋਲੀ ਦਿਖਾ ਪਹਿਲਾਂ, ਮੈਂ ਕਹਿੰਦਾ ਬਾਹਲੀ ਚੰਗੀ ਝੋਲੀ ਆ। ਹਾਂ ਲੈ, ਚਾਰ ਹੀ ਥਣ, ਕਿਆ ਬਾਤ ਆ ਬਾਈ, ਓਕੇ ਆ। ਖੋਲ ਦੇ ਬਾਈ, ਤੋਰ ਦੇ।
ਆ ਪਿੱਛੋਂ ਪਿੱਛੋਂ ਦਿਖਾਈ ਡਾਕਟਰ ਇਹਨੂੰ ਬੱਚੀ ਨੂੰ ਦੇ, ਆ ਤਾਹਾਂ ਤੋਂ ਵੀ ਦਿਖਾ ਦੇ
ਦੇਖੀ ਚੌੜੀ ਚੂੜੀ ਕਿੰਨੀ ਆ ਪਿੱਛੇ ਤੋਂ ਹਨਾ ਬਾਈ। ਪੂਰੀ ਪਲੀ ਵੀ ਆ ਨਾ ਬੱਚੀ।
ਭਾਈ, ਇਹ ਨਾ ਲੋਕੜ ਵਰਗੀ, ਨਾਲੇ ਬੂਥੀ ਬਾਥੀ ਇਹਦੀ ਵੀ ਦਿਖਾ ਦੀ ਟਿਕਾ ਕੇ।
ਪੂਰੀ ਪਲੀ ਵੀ ਬੱਚੀ ਆ, ਪ੍ਰਿੰਟ ਬੜਾ ਚੰਗਾ, ਝੋਲੀ ਚੰਗੀ ਆ, ਚਾਰ ਹੀ ਥਣ, ਪੂਰੀ ਵਿੱਥੀ ਤੇ ਚਾਰੇ ਨਿਖੜਵੇਂ ਪੂਰੇ ਗੈਪ ਤੇ।
ਮੱਲਾਂ ਵਾਂਗੂ ਤੁਰਦੀ ਡਾਕਟਰ, ਮੱਲਾਂ ਵਾਂਗੂ ਜਮਾ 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 ਮੱਲਾਂ ਵਾਂਗੂ।
ਲੈ ਜਿਵੇਂ ਲੇਵਾ ਲੈ ਕੇ ਨਹੀਂ ਤੁਰਦਾ ਹੁੰਦਾ ਪਸ਼ੂ ਹਨਾ, ਉਵੇਂ ਤੁਰਦੀ ਆ ਹਨਾ।
ਬੂਥੀ ਬਾਥੀ ਦਿਖਾਈ ਇਹਦੀ ਮੜੀ ਸ਼ੌਂਕ ਨਾ, ਕੰਨ ਕੁੰਨ ਦਿਖਾ ਬੱਚੀ ਦੇ, ਦੇ ਆਪੇ ਬੋਲਦੀਆਂ ਦੇ ਜਮਾ ਜਮਾ ਦੇ ਚੀਜ਼।
ਕੁਆਲਿਟੀ ਚੈੱਕ ਕਰ ਲੈ, ਕਿਆ ਬਾਤ। ਆਪ ਹੀ ਬੋਲਦੀਆਂ ਯਾਰ, ਬੋਲਣ ਦੀ ਲੋੜ ਹੀ ਨਹੀਂ। ਚੀਜ਼ ਇੱਕ ਨੰਬਰ ਆ ਗਈ।
ਮਿਹਨਤ ਕਰਨੀ ਪੈਂਦੀ ਆ ਪਾਲਣ ਵੇਲੇ, ਮੈਂ ਤੁਹਾਨੂੰ ਦੱਸਾਂ ਫੇਰ ਹੀ ਅਗਲਾ ਖੁਸ਼ ਹੁੰਦਾ ਆ ਕੇ। ਹਰੇਕ ਬੰਦਾ ਮੰਨਦਾ ਘਰੇ ਆ ਕਿ ਬਾਈ ਕਿਹੜੀ ਚੀਜ਼ ਦਿਖਾਈ ਸੀ ਉਹੀ ਆ।
ਸਹੀ ਗੱਲ ਆ, ਜੁੱਤੀਆਂ ਘਸ ਜਾਂਦੀਆਂ ਬਾਈ।
ਹਾਂ, ਜਮਾ ਜਮਾ ਦੇਖ ਤੂੰ ਬੂਥੀ ਦਿਖਾ ਬੱਚੀ ਦੀ।
ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਇਹਦਾ?
ਮੁੱਲ ਇਹਦਾ ਵੀ ਆਪਾਂ 17,000 ਹੀ ਰੱਖਾਂਗੇ, ਕਰ ਦਿਆਂਗੇ।
ਮਾਨਤਾਨ ਹੋ ਜੂ। 17,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂ,
ਕੁਆਲਿਟੀ ਚੰਗੀ ਆ, ਹਾਂ ਕੁਆਲਿਟੀ ਬਹੁਤ ਚੰਗੀ ਆ, ਇੱਕ ਨੰਬਰ ਕੁਆਲਿਟੀ।
ਜ਼ਿਆਦੇ ਚੰਗਾ ਬੱਚਾ। ਹਾਂ, ਪਲਿਆ ਵਾ ਦੇਖ ਲਓ, ਕਿਵੇਂ ਪਿਆ ਲੋਗੜਾ ਵਰਗਾ।
ਲੋਗੜਾ ਵਰਗਾ,
ਹਾਂ, ਬਹੁਤ ਜ਼ਿਆਦਾ ਬੱਚਾ ਮੱਲਿਆ ਵਾ ਪੂਰਾ।
ਸਹੀ ਗੱਲ ਆ, ਕੁਆਲਿਟੀ ਇੱਕ ਨੰਬਰ ਆ।
ਆਪੇ ਬੋਲਦੇ ਆ ਡਾਕਟਰ ਕੁਆਲਿਟੀ ਤਾਂ।
ਅੱਗੇ 4 ਨੰਬਰ ਬੱਚਾ।
4 ਨੰਬਰ ਵੀ ਦਿਖਾਉਣੇ ਆ। ਇਹਦੀ ਵੀ ਡਾਕਟਰ ਹੋਊ 8 ਮਹੀਨਿਆਂ ਦੀ।
8 ਮਹੀਨੇ।
ਹਾਂ।
ਝੋਲੀ।
ਬਾਕੀ ਝੋਲੀ ਦਿਖਾਓ।
ਲੈ, ਚਾਰ ਥਣ ਨੇ, ਪੂਰੀ ਵਿੱਥੀ ਤੇ ਥਣ, ਕੱਲਾ ਕੱਲਾ ਥੋੜਾ ਧੱਕਾ ਕਰਦੀ ਆ।
ਬਸ ਹੋਈ। ਧੱਕਾ ਕਰਾਂ, ਖਾਦੀ ਵੀ ਨਾ ਖਰਾਕ ਖਰੂਕ।
ਇੱਕ ਨੰਬਰ ਝੋਲੀ ਆ।
ਥਣਾ ਇਹ ਤਾਂ ਆਪਣੀ ਗਾਰੰਟੀ ਹੋ ਯਾਰ, ਕਿਹੜੀ ਚੀਜ਼ ਆਪਾਂ ਕਹਾਂਗੇ ਉਹੀ ਹੋਊ।
ਪੱਧਰ ਆ, ਰਾਜੀ ਆ, ਫੇਸ ਬੜਾ ਚੰਗਾ, ਬਰੀਡ ਫੁੱਲ ਚੰਗੀ ਆ।
ਪੂਰਾ ਕੰਨ ਕੁੰਨ ਦਿਖਾਈ, ਬੂਥੀ ਬਾਥੀ ਇਹਦੀ ਵੀ। ਪਲੀ ਵੀ ਦੇਖ ਡਾਕਟਰ।
ਪਿੱਛੇ ਹਾਂ, ਪੂਰੀ ਐ ਪੁੜੇ ਦੀ ਦੇਖ ਕਿੰਨੀ।
ਪਈ ਆ ਨਾ ਲੋਕੜ ਵਰਗੀ। ਮਾ ਦੇਖ ਉੱਚੀ ਕਿਵੇਂ ਆ ਪਿੱਛੋਂ।
ਸਹੀ ਗੱਲ ਆ ਬਾਈ, ਕੁਆਲਿਟੀ ਚੈੱਕ ਕਰ।
ਹਾਂ, ਇਧਰੋਂ ਕਰ ਮੜੀ।
ਫੇਸ ਬਿਊਟੀ ਤੋਰਾ, ਕੰਨ।
ਦੇਖ, ਇੱਥੇ ਦਿਖਾ ਮੜੀ ਜੀ।
ਹਾਂ, ਬੋਦੀ ਬਾਦੀ ਦੇਖ।
ਬੋਦੀ ਵਾਲੀ ਆ।
ਕਿਆ ਬਾਤ ਆ ਬਾਈ।
ਖੜੀ ਆ ਨਾ ਘੋੜੀ ਵਾਂਗੂ ਜਮਾ।
ਹਾਂ, ਕੀ ਮੁੱਲ ਇਹਦਾ ਜਾਇਜ਼ ਆ?
ਮੁੱਲ ਇਹਦਾ ਵੀ ਆਪਾਂ ਡਾਕਟਰ 17,000 ਹੀ ਰੱਖਾਂਗੇ।
ਮਾਨਤਾਨ ਹੋ ਜੂ?
ਕਰ ਦਿਆਂਗੇ।
ਠੀਕ ਹੈ ਜੀ। 17,000 ਰੁਪਿਆ ਜਮਾ ਜਾਇਜ਼ ਮੁੱਲ ਆ।
ਜਾਇਜ਼ ਮੁੱਲ ਯਾਰ, ਬੱਚੇ ਬੜੇ ਵਧੀਆ ਪਲੇ ਵੇ ਆ।
ਚੰਗੀ ਆ, ਕੁਆਲਿਟੀ। ਕੁਆਲਿਟੀ ਬਹੁਤ ਚੰਗੀ।
ਮੈਂ ਕਿਹਾ ਮੱਲਾਂ ਵਾਂਗੂ ਤੁਰਦੀ ਆ।
ਮੱਲਾਂ ਵਾਂਗੂ ਤੁਰਦੀ ਆ ਝੋਲੀ ਇੱਕ।
ਦੇ ਤਾਹਾਂ ਤੋਂ ਦਿਖਾ ਦੀ ਡਾਕਟਰ ਟਕਾ ਕੇ।
ਦੰਦਾਂ ਚੋਂ ਕਰਮ ਵਾਲੀਆਂ ਖੀਰੀਆਂ ਹੀ ਨੇ।
ਖੀਰੀਆਂ ਜੀ, ਖੀਰ ਕਿਹੜੀ ਹੋਈ ਆਪਾਂ ਦੱਸਾਂਗੇ, ਆਪਾਂ ਉਹ ਕੰਮ ਨਹੀਂ ਕਰਨਾ।
ਹਾਂ, ਦਿਖਾਤੀ ਝੋਲੀ।
ਹਾਂ।
ਓਕੇ ਆ, ਠੀਕ ਹੈ ਬਾਈ।
ਬਹੁਤ ਚੰਗਾ ਬੱਚਾ ਹੈਗਾ।
ਅੱਗੇ ਬਾਈ 5 ਨੰਬਰ ਤੇ, ਇਹਦੀ ਕਿੰਨੀ ਕੁ ਉਮਰ ਹੈ ਬਾਈ?
ਇਹਦੀ ਵੀ ਡਾਕਟਰ ਹੋਊ, ਤੁਸੀਂ ਮੰਨੋ ਵੀ 9 ਮਹੀਨਿਆਂ ਦੇ ਆਸੇ-ਪਾਸੇ ਇਹ ਬੱਚੇ ਦੀ।
ਝੋਲੀ ਯਾਰ ਬੜੀ ਕਮਾਲ।
ਝੋਲੀ ਦਾ ਵਾਰ ਤੂੰ ਆਪੇ ਹੀ ਮੰਨੇਗਾ ਯਾਰ, ਅੱਗੇ ਵੀ ਮੰਨਦੇ ਆ ਬੰਦੇ ਕਿਹੜੇ।
ਇੰਚੀ ਇੰਚੀ ਦਾ ਥਣ ਲੱਗਿਆ ਵਾ ਕਰਮ ਵਾਲੀ ਨੂੰ ਹਨਾ।
ਮੈਂ ਕਿਹਾ ਕਾਹਦੀਆਂ ਗੱਲਾਂ ਕਰਦਾ ਯਾਰ।
ਬਰੀਡ।
ਬਾਕੀ ਆਹ ਦੇਖ ਲੈ ਪਿੱਛੋਂ ਚੌੜੀ ਚੂੜੀ ਬੱਸੀ। ਬਾਕੀ ਮੱਲੀ ਵੀ ਦੇਖ ਲਾ, ਉਹ ਗੱਲ ਨਹੀਂ ਵੀ ਹੱਡਲ ਹੋਊ ਇੱਥੇ ਐਂ ਤੋਂ।
ਸਹੀ ਗੱਲ ਆ ਬਾਈ।
ਜਿਹੜੀ ਹੋਈ ਚੀਜ਼ ਯਾਰ ਦੱਸਾਂਗੇ ਆਪਾਂ।
ਪ੍ਰਿੰਟ ਬੜਾ ਚੰਗਾ, ਫੇਸ ਦਿਖਾਵਾਂਗੇ, ਫੇਸ ਦੀ ਬਿਊਟੀ ਵੀ ਕਰਮ ਵਾਲੀ ਦੀ ਕਮਾਲ
ਮੈਂ ਬਾਹਲੀ ਸੋਹਣੀ ਆ, ਬੋਦੀ ਬਾਦੀ ਦਿਖਾਵਾਂਗੇ ਆਪਾਂ ਜਮਾ।
ਬੱਚੀ ਦਾ। ਬਾਕੀ ਤੋਰਾ ਚੈੱਕ ਕਰੋ, ਚੰਗੀ ਆ, ਬਰੀਡ ਵਾਲੀ ਆ, ਜਾਤ ਵਾਲੀ।
ਘੋੜੀ ਵਾਂਗੂ ਤੁਰਦੀਆਂ ਡਾਕਟਰ।
ਘੋੜੀ ਵਾਂਗੂ ਤੁਰਦੀ।
ਹਾਂ।
ਚਾਰ ਹੀ ਥਣ ਆ ਬਾਈ।
ਚਾਰ ਥਣ।
ਵਿੱਥੀ ਤੇ ਥਣ, ਕੱਲਾ ਕੱਲਾ ਥਣ, ਫੇਸ ਦੀ ਬਿਊਟੀ ਦੇਖੋ ਕਮਾਲ ਆ।
ਆਪਾਂ ਦੱਸਾਂਗੇ ਜੇ ਕੋਈ ਘਾਟ ਹੋਈ ਕਿਸੇ ਵੀ ਜਾਨਵਰ 'ਚ, ਜੇ ਮੌਕਾ ਹੋਇਆ ਯਾਰ ਉਹ ਵੀ ਦੱਸਾਂਗੇ।
ਸਹੀ ਆ ਬਾਈ।
ਹਾਂ, ਆਪਾਂ ਲਾਂਭੇ ਵਾਲਾ ਕੰਮ ਨਹੀਂ ਕਰਨਾ।
ਸਾਫ ਸੁਥਰਾ ਬਾਈ ਮਾਲ ਲੈਂਦਾ।
ਜਮਾਂ।
ਕੋਈ ਵੀ ਬਾਈ ਕਹਿੰਦਾ ਗੱਲਬਾਤ ਹੋਈ ਆਪਾਂ ਦੱਸ ਕੇ ਦੇਵਾਂਗੇ।
ਦੇ।
ਠੀਕ ਆ ਕਿ ਨਹੀਂ? ਵੇਚ ਮਾਲ ਨੇ।
ਦੇਖ ਕਿੰਨਾ ਚੰਗਾ ਖੜੇ ਹੈ ਨਾ ਘੋੜੀ ਵਾਂਗੂ ਕੰਨ।
ਸਹੀ ਗੱਲ ਆ ਬਾਈ।
ਹਾਂ।
ਤੇ ਕੀ ਮੁੱਲ ਆ ਬਾਈ ਜਾਇਜ਼?
ਇਹਦਾ ਡਾਕਟਰ ਆਪਾਂ ਰੱਖਾਂਗੇ ਮੁੱਲ ਇਹਦਾ 18,000 ਰੁਪਿਆ।
ਮਾਨਤਾਨ ਹੋ ਜੂ?
ਕਰ ਦਿਆਂਗੇ।
ਚੱਕ ਬਾਈ।
ਹਾਂ।
ਜਮਾ ਜਾਇਜ਼ ਮੁੱਲ।
ਜਮਾ ਜਾਇਜ਼, ਅੱਗੇ ਵੀ ਆਪਣੇ ਜਾਇਜ਼ ਹੁੰਦੇ, ਹਰੇਕ ਬੰਦਾ ਮੰਨਦਾ ਵੀ ਕਹਿੰਦੇ ਬਾਈ ਜਾਇਜ਼ ਰੇਟ ਹੁੰਦੇ ਆ ਤੁਹਾਡੇ। ਆਪਾਂ ਐਵੇਂ ਵੱਡੇ ਬਾਹਲੇ ਭਾਅ ਨਹੀਂ ਕਰਨੇ, ਆਪਾਂ ਜਾਇਜ਼ ਹੀ ਰੱਖਣੇ ਆ।
ਸਹੀ ਗੱਲ ਆ ਬਾਈ।
ਮਾਲ ਆਪਣਾ ਐ ਵੀ ਹੁਣ ਸਰ ਜੇ ਵਿਕੇ ਆਪਾਂ ਨੂੰ ਉਹੀ ਆ, ਵੱਡੇ ਮੁੱਲ ਕਰਕੇ ਖੜਾਉਣ ਦਾ ਕੋਈ ਫਾਇਦਾ ਨਹੀਂ।
ਸਹੀ ਆ ਬਾਈ, ਸਹੀ ਆ।
ਨਾਲੇ ਮੂਹਰਲੇ ਬੰਦੇ ਦੀ ਵੀ ਰੂਹ ਖੁਸ਼ ਹੋਵੇ ਯਾਰ ਵੀ ਜਾਇਜ਼ ਰੇਟ ਦੇ ਬੱਚੇ ਮਿਲੇ ਆ। ਅੱਗੇ ਆਪਣੇ ਚਾਰ ਬੱਚੇ ਨਾ ਸੈਦੋ ਦੇ ਬੰਦੇ ਹੀ ਲੈ ਗਏ।
ਠੀਕ ਆ ਬਾਈ।
ਕਦੋਂ ਆ ਕੇ ਦੇਖਿਆ ਉਹਨਾਂ ਨੇ ਬੱਚੇ ਕਿ ਬਾਈ ਕਹਿੰਦੇ ਜਮਾ ਉਵੇਂ ਆ, ਕਹਿੰਦੇ ਕਿਵੇਂ ਤੁਸੀਂ ਕਹੇ ਸੀ।
ਕਹੇ ਸੀ।
ਹਾਂ।
ਅੱਗੇ ਬਾਈ 6 ਨੰਬਰ ਤੇ।
6 ਨੰਬਰ ਤੇ ਇਹਦੀ ਡਾਕਟਰ ਹੋਊਗੀ ਘੱਟੋ ਘੱਟ 13 ਮਹੀਨਿਆਂ ਦੀ ਉਮਰ।
13 ਮਹੀਨਿਆਂ ਦੀ ਉਮਰ।
ਦੰਦੋਂ ਖੀਰੀ ਆ। ਥਣ ਦਿਖਾ ਦੇ ਤੇ ਬਾਕੀ ਬੱਛੀ ਦਾ ਤੋਰਾ ਤਰਾ ਦਿਖਾਵਾਂਗੇ ਆਪਾਂ।
ਲੈ ਬਾਈ, ਝੋਲੀ ਚੈੱਕ ਕਰਵਾਉਨੇ ਆ।
ਹਾਂ,
ਲੈ, ਚਾਰ ਹੀ ਥਣ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਚਾਰ ਪੂਰੇ। ਬਾਕੀ ਬੂਥੀ ਬਾਥੀ ਦਿਖਾ ਦੇ ਟਿਕਾ ਕੇ ਬੱਛੀ ਦੀ, ਬਹੁਤ ਨਜਾਇਜ਼ ਚੰਗੀ ਆ।
ਖੋਲ ਦੇ ਬਾਈ, ਤੋਰ। ਹਾਂ, ਫੇਸ ਬੜਾ ਚੰਗਾ, ਕੱਦ ਬਰੀਟ ਲੰਮੀ ਲੰਮੀ ਚੰਗੀ ਆ ਬਾਈ ਕਰਮ ਵਾਲੀ।
ਬੇਲ ਦਿਖਾ ਦੇ ਕਿੰਨੀ ਵਧੀਆ ਬੱਛੀ ਦੀ।
ਟੀਕੇ ਦੇ ਤਕਰੀਬਨ ਕਾਬਲ ਹੀ ਆ ਨਾ।
ਕਾਬਲਾ ਬਈ ਟੀਕੇ ਦੇ, ਹਾਂ ਬਿਲਕੁਲ ਕਾਬਲਾ ਟੀਕੇ ਦੇ।
ਟੀਕੇ ਦੇ ਬਿਲਕੁਲ ਕਾਬਲ ਆ। ਫੇਸ ਦੇਖੋ, ਬਿਊਟੀ ਚੈੱਕ ਕਰੋ ਬਾਈ, ਕਿਆ ਬਾਤ ਆ।
ਹਾਂ, ਤੋਰਾ ਤਾਰਾ ਦਿਖਾਉਣੇ ਆਪਾਂ ਉੱਥੇ ਲੈ ਕੇ, ਦੇਖ ਤੂੰ ਜਾਂਦੀ ਹੈ ਨਾ ਘੋੜੀ ਵਾਂਗੂ।
ਮੈਂ ਕਹਿੰਦਾ ਕਿਆ ਬਾਤ ਆ ਬਾਈ, ਪਿੱਛੇ ਤੋਂ ਬੜਾ ਬੜਾ ਚੈੱਕ ਕਰੋ ਲੈ ਕਰਮ ਵਾਲੀ ਦਾ।
ਦੇ ਦੇ ਨਜਾਇਜ਼ ਚੰਗੀ ਬੱਛੀ ਆ।
ਕੀ ਮੁੱਲ ਆ ਵੀਰੇ ਜਾਇਜ਼ ਦਾ?
ਮੁੱਲ ਇਹਦਾ ਡਾਕਟਰ ਆਪਾਂ ਜਾਇਜ਼ ਹੀ ਰੱਖਾਂਗੇ, ਅੱਗੇ ਵੀ ਆਪਣੇ ਜਾਇਜ਼ ਹੁੰਦੇ ਆ। ਮੁੱਲ ਆਪਾਂ ਤਾਂ 27,000 ਹੀ ਰੱਖਾਂਗੇ।
27,000 ਰੁਪਏ ਮਾਨਤਾਨ ਹੋ ਜੂ।
ਹਾਂ, ਹੈਂ ਕਰ ਦਿਆਂਗੇ ਡਾਕਟਰ ਮਾਨਤਾਨ, ਜਮਾ ਜਾਇਜ਼ ਹੁੰਦੇ ਆਪਣੇ ਮੁੱਲ ਅੱਗੇ ਵੀ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, 27,000 ਰੁਪਇਆ, ਟੀਕੇ ਦੇ ਤਕਰੀਬਨ ਕਾਬਲਾ ਹਨਾ, ਦੰਦੋਂ ਖੀਰੀ ਆ, ਚਾਰ ਹੀ ਥਣ, ਕੋਈ ਫੋਟ ਨਹੀਂ ਛਾਂਗ ਨਹੀਂ ਹਨਾ।
ਦੰਦੋਂ ਖੀਰੀ ਆ, ਗਾਰੰਟੀ ਆ, ਚਾਰ ਹੀ ਥਣ। ਹਾਂ ਉਹ ਹਾਂ, ਆਪਣੇ ਘਰ ਤੱਕ ਗਾਰੰਟੀ ਆ ਉਹ ਚੀਜ਼ ਦੀ।
ਬਹੁਤ ਠੀਕ ਆ ਬਾਈ।
ਹਾਂ ਹਾਂ ਹਾਂ, ਆਪਾਂ ਇਹ ਨਾ ਵੀ ਦੰਦ ਸਿੱਟੀ ਜਾਵੇ ਆਏ ਆ ਜੋ ਆ, ਆਪਣੀ ਜ਼ਿੰਮੇਵਾਰੀ ਆ।
ਸਹੀ ਗੱਲ ਆ ਬਾਈ।
ਅੱਗੇ ਵੀ ਤੈਨੂੰ ਪਤਾ ਹੀ ਆਪਣੀ ਜ਼ਿੰਮੇਵਾਰੀ ਹੁੰਦੀ ਆ ਕਿਹੜੀ ਚੀਜ਼ ਆਪਾਂ ਕਹਿੰਦੇ ਆ ਜਮਾ।
ਜਿਹੜੀ ਚੀਜ਼ ਕਹਿਤੀ ਬਾਈ ਬਸ ਉਹੀ ਹੋਊ।
ਬਾਕੀ ਤੂੰ ਬੱਛੀ ਦਿਖਾ ਯਾਰ, ਪ੍ਰਿੰਟ ਪ੍ਰੁੰਟ ਦਿਖਾ ਬੱਛੀ ਦਾ ਕਿੰਨਾ ਨਜਾਇਜ਼ ਚੰਗਾ ਜਮਾ ਆਪੇ ਜਮਾ।
ਮੈਂ ਕਹਿੰਦਾ ਕੁਆਲਿਟੀ ਆਪ ਹੀ ਬੋਲਦੀ ਆ ਯਾਰ ਬਾਈ, ਜਿੰਨਾ ਮਰਜ਼ੀ ਬੋਲੀ ਚੱਲ, ਪਰ ਇਹ ਆਪ ਹੀ ਬੋਲਦੀ ਕਰਮ ਵਾਲੀਆਂ।
ਹਾਂ, ਬੱਚੇ ਨਜਾਇਜ਼ ਚੰਗੇ ਆ।
ਸਹੀ ਗੱਲ ਆ ਕਿ ਨਹੀਂ? ਨਜਾਇਜ਼ ਚੰਗੇ ਆ ਬੱਚੇ ਬਾਈ।
ਹੁਣ ਆਇਆ ਡਾਕਟਰ ਆਪਾਂ ਫਿਰ ਅਗਲੇ ਨੂੰ ਮੂੰਹੋਂ ਮੰਗਵੇਂ ਦੇਈਦੇ ਇਹੋ ਜਿਹੇ ਬੱਚਿਆਂ ਦੇ।
ਸਹੀ ਗੱਲ ਆ ਬਾਈ,
ਹਾਂ, ਆਪਾਂ ਕ੍ਰੋਸ ਕਰੂਸ ਵਾਲਾ ਤੈਨੂੰ ਪਤਾ ਆਪਣਾ ਕੰਮ ਹੈ ਹੀ ਨਹੀਂ।
ਸਹੀ ਗੱਲ ਆ ਬਾਈ। ਅੱਗੇ 7 ਨੰਬਰ ਤੇ ਆ ਗਿਆ ਬੱਚਾ।
ਬਾਕੀ ਆਹ ਦੇਖ ਬੱਚਾ ਹੁਣ ਆ ਜਾ, ਇਹਦੀ ਝੋਲੀ ਦਿਖਾ ਫੜੀ ਮੂਹਰਿਓਂ।
ਕਿੰਨੀ ਉਮਰ ਹੈ ਜੀ?
ਇਹਦੀ ਵੀ ਡਾਕਟਰ 13 ਮਹੀਨਿਆਂ ਦੀ ਉਮਰ ਆ।
ਕਿੰਨੀ ਕੁ? 13 ਕੁ ਮਹੀਨਿਆਂ ਦੀ ਉਮਰ ਆ ਤੇ ਝੋਲੀ ਦੇ ਚਾਰ ਹੀ ਥਣ ਪੂਰੇ ਵਿੱਥੀ ਤੇ।
ਹਾਂ, ਤੇ ਟੀਕੇ ਦੇ ਬੱਛੀ ਕਾਬਲ ਆ। ਬਾਕੀ ਝੋਲੀ ਝਾਲੀ ਦੇਖ ਲੈ ਇਹਦੀ ਕਿੰਨੀ ਵਧੀਆ ਬਣੀ ਵੀ ਆ।
ਮੈਂ ਕਹਿੰਦਾ ਇੱਕ ਨੰਬਰ ਝੋਲੀ ਆ ਬਾਈ, ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ।
ਕੱਦ ਪੂਰਾ ਚੰਗਾ ਡਾਕਟਰ ਬੱਛੀ ਦਾ।
ਫੇਸ ਬੜਾ ਚੰਗਾ ਨਾ।
ਮੈਂ ਉੱਥੇ ਬੂਥੀ ਬਾਥੀ ਦਿਖਾਉਣੇ ਆਪਾਂ,
ਤੋਰ ਦੇ ਬਾਈ ਮਾੜੀ। ਕੁਆਲਿਟੀ ਇੱਕ ਨੰਬਰ ਆ, ਕੱਦ ਵਾਲੀ ਆ, ਬਰੀਡ ਵਾਲੀ ਆ, ਜਾਤ ਵਾਲੀ ਬੱਚੀ ਆ।
ਨਜਾਇਜ਼ ਚੰਗੀ ਆ ਬੱਛੀ।
ਤੋਰਾ ਵੇਖੋ।
ਕੱਦ ਨੇ ਡਾਕਟਰ ਮੈਂ ਤੈਨੂੰ ਐਂ ਦੱਸਣਾ, ਕੱਦ ਹੋਰ ਬਹੁਤ ਨਜਾਇਜ਼ ਕੱਦ ਕਰਨਾ ਬੱਛੀ ਨੇ।
ਸਹੀ ਗੱਲ ਆ ਬਾਈ। ਟੀਕੇ ਦੇ ਤਕਰੀਬਨ ਜਮਾ ਕਾਬਲ ਆ।
ਹਾਂ, ਕਾਬਲ ਆ ਬਈ ਟੀਕੇ ਦੇ।
ਝੋਲੀ ਇੱਕ ਨੰਬਰ, ਚਾਰ ਹੀ ਥਣ, ਦੰਦਾਂ ਚੋਂ ਖੀਰੀ।
ਹਾਂ, ਖੀਰੀ ਗਾਰੰਟੀ, ਕਿਹੜੀ ਚੀਜ਼ ਕਹਾਂਗੇ ਉਹ ਘਰ ਤੇ ਅਗਲੇ ਗਾਰੰਟੀ ਹੋਊ ਆਪਣੀ।
ਫੇਸ ਦੇਖੋ। ਠੀਕ ਹੈ ਬਾਈ।
ਐ ਨਹੀਂ ਬਈ ਇੱਥੋਂ ਚੜ੍ਹਾ ਦੀ ਤਾਂ ਆਪਾਂ ਉਹ ਗੱਲ ਨੂੰ ਭੁੱਲ ਹੀ ਜਾਵਾਂਗੇ, ਉਹ ਗੱਲ ਨਹੀਂ ਕਰਨੀ।
ਸਹੀ ਗੱਲ ਆ ਬਾਈ।
ਬਾਕੀ ਬੂਥੀ ਬਾਥੀ ਦਿਖਾ ਬੱਛੀ ਦੀ ਕਿੰਨੀ ਚੰਗੀ ਨਜਾਇਜ਼ ਆ।
ਫੇਸ ਬੜਾ ਚੰਗਾ, ਪ੍ਰਿੰਟ ਚੰਗਾ, ਤੋਰਾ ਇੱਕ ਨੰਬਰ, ਬਿਊਟੀ ਚੈੱਕ ਕਰੋ ਕਰਮਾਂ ਦੀ।
ਦੇਖੀ
ਲੈ ਕਿਆ ਬਾਤ ਆ ਬਾਈ, ਘੋੜੀ ਵਰਗੀ।
ਪਈ ਹੈ ਨਾ ਘੋੜੀ ਵਰਗੀ, ਦੇਖ ਲੈ,
ਕੁਆਲਿਟੀ ਚੈੱਕ ਕਰ ਕਿ ਨਹੀਂ?
ਬਾਹਲੀ ਵਧੀਆ ਬੱਛੀ ਆ, ਬਰੀਕ ਆ ਪੂਰੀ।
ਤੇ ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ?
ਮੁੱਲ ਇਹਦਾ ਡਾਕਟਰ ਆਪਾਂ ਰੱਖਾਂਗੇ 32,000 ਰੁਪਈਆ, ਕੁਆਲਿਟੀ ਦੇ ਹਿਸਾਬ ਨਾਲ ਕਰ ਦਿਆਂਗੇ।
ਠੀਕ ਆ, ਮਾਨਤਾਨ ਹੋ ਜੂ। ਠੀਕ ਆ ਬਾਈ, 32,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ ਹਾਂ, ਕਰ ਦਿਆਂਗੇ ਮਾਣ ਤਾਣ, ਬੱਚਾ ਜ਼ਿਆਦਾ ਚੰਗਾ, ਕੱਦ ਨੇ ਬੱਚੇ ਨੇ ਬਹੁਤ ਜ਼ਿਆਦਾ ਕਰਨਾ।
ਹਾਂ, ਬੱਚੀ ਬਹੁਤ ਚੰਗੀ।
ਬਾਕੀ ਕੰਨ ਕੁੰਨ ਦਿਖਾ ਦੇ ਨੇੜਿਓਂ ਕਰਕੇ।
ਸਹੀ ਗੱਲ ਆ ਬਾਈ, ਕੁਆਲਿਟੀ ਇੱਕ ਨੰਬਰ ਆ ਨਾ।
ਹਾਂ, ਆਪੇ ਮੰਨੂਗਾ ਬੰਦਾ ਕਿਹੜੇ ਕੋਲੇ ਜਾ ਵੜੀ ਨਾ।
ਵੀ ਵਾਕਈ ਵੀ ਕੋਈ ਚੀਜ਼ ਆ ਕਿ ਨਹੀਂ?
ਹਾਂ, ਚੀਜ਼ ਆ ਜਮਾ। ਬਾਕੀ ਦਿਖਾ ਸਿੱਧੀ ਸੁੱਧੀ ਬੱਛੀ ਕਿਵੇਂ ਆ ਯਾਰ, ਜਮਾ ਪਈ ਆ ਨਾ।
ਸਹੀ ਗੱਲ। ਹਾਂ, ਜਿੱਦੇ ਤਿਆਰ ਹੋ ਗਈ ਬੈਠ ਉਦੇ ਦੱਸੂਗੀ ਕਿ ਨਹੀਂ?
ਹਾਂ, ਆਪੇ ਦੱਸੂਗੀ, ਕੱਦ ਬਹੁਤ ਜ਼ਿਆਦਾ ਕਰਨਾ ਬਾਈ ਇਹਨੇ।
ਸਹੀ ਗੱਲ ਆ ਬਾਈ।
ਹਾਂ, ਦੇਖ ਤੂੰ ਕਿੰਨੀ ਬਰੀਕ ਆ ਬੱਛੀ।
ਸਹੀ ਆ ਬਾਈ।
ਬਾਕੀ ਕੰਨ ਕੁੰਨ ਦਿਖਾ ਦੇ ਡਾਕਟਰ ਨੇੜਿਓਂ ਕਰਕੇ ਬੱਛੀ ਦੇ, ਬੂਥੀ ਬਾਥੀ ਬਾਹਲੀ ਚੰਗੀ ਨਹੀਂ ਜਾਇਜ਼।
ਕੰਨ ਦੇਖ। ਬਾਈ ਚੰਗੀ ਆ, ਕਿਆ ਬਾਤ ਆ ਬਾਈ।
ਹਾਂ, ਆਪੇ ਬੋਲਦੀ ਆ।
ਅੱਗੇ 8 ਨੰਬਰ ਜੀ, ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਬਾਈ ਹੋਊਗੀ 15-16 ਮਹੀਨਿਆਂ ਦੀ ਉਮਰ।
ਠੀਕ ਆ ਬਾਈ।
ਦੰਦ 2 ਆ। ਟੀਕਾ ਇਹਦੇ ਭਰਿਆ ਵਾ।
ਠੀਕ ਆ।
ਮਹੀਨਾ ਹੋ ਗਿਆ। ਆਪਾਂ ਖਾਲੀ ਕਹਿ ਕੇ ਲਈ ਆ ਤੇ ਖਾਲੀ ਕਹਿ ਕੇ ਦੇਣੀ ਆ।
ਠੀਕ ਆ। ਠੀਕ ਆ ਬਾਈ।
ਹਾਂ, ਆਪਾਂ ਉਹ ਕੰਮ ਨਹੀਂ ਕਰਨਾ ਵੀ ਬਾਈ ਇਹ ਗੱਭਣਾ ਫਲਾਨੀ, ਆਪਾਂ ਉਹੀ ਰੇਟ ਰੱਖਾਂਗੇ ਜਾਇਜ਼ ਹੀ। ਦੰਦ 2 ਪਹਿਲਾਂ ਦੱਸਤਾ ਆਪਾਂ।
ਠੀਕ ਆ ਬਾਈ।
ਹਾਂ, ਆਪਣਾ ਉਹ ਕੰਮ ਹੀ ਨਹੀਂ ਵੀ ਆਪਾਂ ਲੁਕੋਈ ਚਲੋ ਯਾਰ ਚੀਜ਼ ਨੂੰ।
ਦੋ ਦੰਦ।
ਹਾਂ, ਦੋ ਦੰਦ ਦੱਸ ਕੇ।
ਦੋ ਦੰਦ ਵੱਛੀ ਬਾਈ, ਟੀਕਾ ਭਰਾਇਆ ਵਾ, ਥੋੜੇ ਦਿਨ ਹੋ ਗਏ।
ਹਾਂ, ਮਹੀਨਾ ਹੋ ਗਿਆ ਟੀਕਾ ਭਰੇ ਨੂੰ ਬਾਈ ਪੂਰਾ।
ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਬਾਈ ਕਹਿੰਦਾ ਦੇਵਾਂਗੇ, ਠੀਕ ਆ ਕਿ ਨਹੀਂ?
ਅੱਜ ਹੀ ਆਈ ਆਪਣੇ ਕੋਲ ਹਜੇ ਇਹ। ਹਾਂ, ਬਾਕੀ ਬੂਥੀ ਬਾਥੀ ਡਾਕਟਰ ਦਿਖਾ ਦੇ ਬੱਚੀ ਦੀ।
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਕਿ ਨਹੀਂ ਭਰਾ?
ਬਰੀਡ ਫੁੱਲ ਆ ਬਾਈ। ਆ ਦੇਖੀ ਇੱਥੇ ਚੱਲ ਝੂਲਰ ਉਹ ਰਾਵ ਨੇ ਪਈ ਹੈ ਨਾ ਘੋੜੀ ਵਰਗੀ, ਐਨ ਫਿਰ ਲੋਹ ਲਮਕੀ ਜਾਊ ਇਹਦੇ।
ਸਹੀ ਗੱਲ, ਸਹੀ ਗੱਲ ਆ ਬਾਈ।
ਆਪਾਂ ਦੱਸ ਕੇ ਦੇਵਾਂਗੇ ਯਾਰ, ਆਪਾਂ ਨੂੰ ਕੀ ਆ ਐਵੇਂ ਗੱਪ ਮਰੀ ਅੱਗੇ, ਉਹਦਾ ਫਾਇਦਾ ਹੀ ਨਹੀਂ।
ਇਹੀ ਚੀਜ਼ਾਂ ਪਰਖਣ ਵਾਲੀਆਂ ਹੁੰਦੀਆਂ ਹਨਾ ਬਾਈ, ਠੀਕ ਆ ਕਿ ਨਹੀਂ?
ਬਸ ਬਸ ਵੀ ਇਹੀ ਚੀਜ਼ਾਂ ਦਾ ਮੁੱਲ।
ਇਹੀ ਚੀਜ਼ਾਂ ਦਾ ਮੁੱਲ ਆ, ਠੀਕ ਆ ਕਿ ਨਹੀਂ?
ਹੁਣ ਆਪਾਂ ਖੀਰੀ ਕਹਿ ਕੇ ਚੜਾ ਦਈਏ ਯਾਰ, ਨਹੀਂ ਨਹੀਂ, ਆਪਾਂ ਉਹ ਕੰਮ ਨਹੀਂ ਕਰਨਾ।
ਸਹੀ ਗੱਲ ਆ।
ਬਾਕੀ ਕਿਹੜੀ ਚੀਜ਼ ਯਾਰ ਦੱਸਾਂਗੇ, ਦਿਖਾ ਦੇ ਬੱਚੀ।
ਕੀ ਮੁੱਲ ਆ ਦਾ ਜਾਇਜ਼ ਆ?
ਮੁੱਲ ਇਹਦਾ ਆਪਾਂ ਰੱਖਾਂਗੇ ਡਾਕਟਰ 26,000 ਰੁਪਈਆ ਕਰ ਦਿਆਂਗੇ।
ਮਾਨਤਾਨ ਹੋ ਜੂ। ਠੀਕ ਆ ਬਾਈ, 26,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ, 26,000 ਹੀ ਮੁੱਲ ਰੱਖਾਂਗੇ, ਕੋਈ ਵੱਡਾ ਮੁੱਲ ਨਹੀਂ ਇਹਦਾ ਕਰਨਾ ਆਪਾਂ।
ਵੱਛੀ ਚੰਗੀ ਆ, ਝੋਲੀ ਚੰਗੀ ਆ, ਚਾਰ ਹੀ ਥਣ, ਗੁਲਾਬੀ ਥਣ, ਬਿਊਟੀ ਚੈੱਕ ਕਰੋ ਵੱਛੀ ਦੀ, ਕਮਾਲ ਆ।
ਹਾਂ, ਪੂਰੀ ਚੰਗੀ ਝੋਲੀ ਝਾਲੀ ਦਿਖਾਉਣੇ ਇਹਦੀ ਆਪਾਂ। ਬਾਕੀ ਕੰਨ ਕੁੰਨ ਦਿਖਾ ਦੇ,
ਕੰਨ ਬਰੀਡ ਫੁੱਲ ਆ ਹਨਾ, ਝੋਲੀ ਦਿਖਾ ਬਾਈ।
ਫੁੱਲ ਆ ਬਈ। ਝੋਲੀ ਦਿਖਾਉਣੇ ਆ, ਫੜ ਲਗੇ ਮੜੀ, ਇਹ ਔਲ ਘਟਦੀ ਆ।
ਲੈ ਬਾਈ, ਕਿਆ ਬਾਤ ਮਾਂ।
ਹਾਂ, ਚਾਰ ਥਾਣਾ ਯਾਰ, ਉਹ ਚੀਜ਼ ਤਾਂ ਆਪਾਂ ਦੱਸਾਂਗੇ, ਉਹ ਚੀਜ਼ ਆਪਣੀ ਗਾਰੰਟੀ ਹੋਊਗੀ।
ਸਹੀ ਗੱਲ। ਸਹੀ ਆ। ਅੱਗੇ ਬਾਈ ਡਾਇਮੰਡ ਪੀਸ ਆ ਗਿਆ, ਕੋਕਾ ਪੀਸ।
ਆ ਗਿਆ।
ਕਿੰਨੀ ਉਮਰ ਹੈ ਇਹਦੀ?
ਇਹਦੀ ਡਾਕਟਰ ਹੋਊ 13-14 ਮਹੀਨੇ।
13-14 ਮਹੀਨੇ ਦੀ।
ਬਾਕੀ ਤੁਸੀਂ ਕੱਦ ਦੇਖ ਲਓ, ਹੁਣ ਦੇਖਣ ਵਾਲਾ ਬੰਦਾ ਕਹੂਗਾ ਇਹ ਤਾਂ ਯਾਰ ਚੌਗੀ ਹੋਊ।
ਕੱਦ ਫੁੱਲ ਆ ਹਨਾ।
ਦੰਦੋਂ ਡਾਕਟਰ ਖੀਰੀ ਆ, ਜਮਾ ਖੀਰੀ।
ਜਮਾ ਖੀਰੀ ਆ।
ਆਪਾਂ ਮੂੰਹ ਪੱਟ ਕੇ ਦਿਖਾਵਾਂਗੇ ਬੱਸੀ ਦਾ, ਇਹ ਐ ਨਹੀਂ ਵੀ ਉਹੀ ਮਿਲ ਜੂ ਜਾਨਵਰ।
ਲੈ ਬਾਈ, ਦੰਦ ਚੈੱਕ ਕਰਵਾਵਾਂਗੇ, ਕਿਉਂ ਕੱਦ 'ਚ ਵੱਡੀ ਆ, ਅਗਲਾ ਜੱਜਮੈਂਟ ਲਾਊ ਵੀ ਖਾਨੀ ਦੰਦਾਂ 'ਚ ਹੋਊ।
ਆਹ ਦੇਖੀ ਮੜਾ ਜਿਹਾ
ਹਾਂ, ਜਮਾ ਖੀਰੀ ਆ ਲੈ ਬਾਈ।
ਪਈ ਆ ਨਾ ਖੀਰੀ, ਜਿਹੜੀ ਚੀਜ਼ ਆਪਾਂ ਉਹ ਕਹਿ ਕੇ ਦੇਵਾਂਗੇ। ਬਾਕੀ ਕੱਦ ਦਿਖਾ ਦੇ,
ਫੇਸ ਦੀ ਬਿਊਟੀ ਚੈੱਕ ਕਰ ਪਹਿਲਾਂ, ਲੈ ਕੁਆਲਿਟੀ ਦੇਖ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਈ, ਪੂਰੀ ਪਲੀ ਵੀ ਆ, ਜਮਾ ਪੱਧਰ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕੋਈ ਅੱਚ ਵੀ ਨਹੀਂ ਕਰਦੀ ਬਈ।
ਕੱਦ ਕੁੱਦ ਦਿਖਾ, ਬਾਹਲਾ ਰੱਖੀ ਆ ਬਾਈ ਬੈੜ। ਦਿਖਾ ਇੱਥੋਂ ਲੈ ਬੱਸੀ, ਲੈ ਲੈ, ਜਮੇ ਹੀ ਨਹੀਂ, ਬਾਹਲੀ ਠੰਡੀ ਆ ਡਾਕਟਰ ਜਮਾ।
ਕਿਆ ਬਾਤ ਆ, ਠੰਡੀ ਠੰਡੀ ਫੁੱਲ ਆ ਹਨਾ, ਜਮਾ ਯਾਰ, ਜਮਾ ਸਿਰਾ ਹਨਾ।
ਕੱਦ ਕੁੱਦ ਦਿਖਾ ਬੱਸੀ ਦਾ ਯਾਰ, ਚਾਹੇ 10 ਮਿੰਟ ਲੱਗ ਜਾਣ ਤੈਨੂੰ। ਦੇਖ ਤੂੰ ਚੀਜ਼ ਦੇਖ।
ਸਹੀ ਆ, ਚੀਜ਼ ਦੇਖ ਤੂੰ, ਕੁਆਲਿਟੀ ਦੇਖ, ਕੁਆਲਿਟੀ ਇੱਕ ਨੰਬਰ ਆ।
ਹਾਂ, ਆਪੇ ਬੋਲਦੀ ਆ, ਆਪਾਂ ਨੂੰ ਬੋਲਣ ਦੀ ਲੋੜ ਹੀ ਨਹੀਂ।
ਮੈਂ ਕਹਿੰਦਾ ਜਮੇ ਹੀ ਨਹੀਂ ਬੋਲਣ ਦੀ ਲੋੜ, ਝੋਲੀ ਇੱਕ ਨੰਬਰ, ਚਾਰ ਹੀ ਥਣ।
ਦੇਖ ਤੂੰ, ਥਣ ਚਾਰ ਆ, ਦੱਸ ਕੇ ਦੇਵਾਂਗੇ।
ਬਿਊਟੀ ਚੈੱਕ ਕਰ, ਬਿਊਟੀ ਦੇਖ। ਹਾਂ, ਕਿਆ ਬਾਤ ਆ ਬਈ।
ਹਾਂ, ਦਿਖਾ ਦੇ ਬੂਥੀ ਦਿਖਾ ਦੇਖ,
ਤੋਰਾ ਦੇਖੋ, ਪੱਧਰ ਪੁੱਧਰ, ਰਾਜੀ ਰੂਜੀ, ਫੁੱਲ ਪ੍ਰਿੰਟ ਪ੍ਰਿੰਟ ਬੜਾ ਚੰਗਾ।
ਫਿਰਦੀ ਆ ਨਾ ਘੋੜੀ ਵਰਗੀ। ਨਜਾਇਜ਼ ਚੰਗੇ ਡਾਕਟਰ ਬੱਸੀ।
ਚਾਰ ਹੀ ਥਣ ਹਨਾ, ਚਾਰ ਥਣ, ਦੰਦਾਂ ਤੋਂ ਜਮਾਂ ਖੀਰੀ, ਲੈ ਕੰਧ ਦੇ ਬਰਾਬਰ ਆਉਂਦੀ ਆ ਬਈ।
ਹਾਂ, ਚਾਰ ਥਣਾਂ ਦੀ ਗਾਰੰਟੀ ਆ, ਦੰਦੋਂ ਖੀਰੀ ਦੀ ਗਾਰੰਟੀ, ਅਗਲੇ ਦੇ ਘਰ ਤੱਕ ਆਪਣੀ ਜ਼ਿੰਮੇਵਾਰੀ ਹੋਊ। ਤੇ ਕੱਦ ਦੇਖ ਲਾ, 5 ਫੁੱਟ ਤੋਂ ਉੱਤੇ ਆ।
5 ਫੁੱਟ ਤੋਂ ਉੱਤੇ ਆ।
ਹਾਂ, ਆਪਾਂ ਨੂੰ ਬੋਲਣ ਦੀ ਲੋੜ ਨਹੀਂ ਆ। ਕੰਧ ਕੋਲੇ ਦੇਖ ਲਾ, ਮੁੰਡਾ ਖੜਾ ਹੀ ਆ, ਉਹ ਦੱਸੀ ਜਾਂਦੀ ਆ।
ਯਾਰ ਜਿੰਨੀ ਤਾਰੀਫ ਕਰ ਲਾ ਓਨੀ ਥੋੜੀ ਆ ਕਿ ਨਹੀਂ?
ਓਨੀ ਥੋੜੀ ਆ। ਹਾਂ, ਓਨੀ ਥੋੜੀ ਆ।
ਸ਼ਬਦ ਹੈ ਨਹੀਂ ਬੋਲਣ ਵਾਸਤੇ ਵੀ ਕੀ ਕਹੀਏ ਹੁਣ, ਠੀਕ ਹੈ ਕਿ ਨਹੀਂ?
ਹਾਂ, ਨਾ ਨਾ ਨਾ, ਦੇਖ ਤੂੰ ਚੀਜ਼ ਦੇਖ।
ਚੀਜ਼ ਦੇਖ, ਆਪੇ ਬੋਲਦੀ ਆ।
ਹਾਂ, ਜਮਾਂ ਆਪੇ ਆਪੇ ਡਾਕਟਰ ਦੇਖ, ਜਿਆਦੇ ਨਜਾਇਜ਼ ਚੰਗਾ।
ਕੁਆਲਿਟੀ ਚੈੱਕ ਕਰ ਲੈ, ਕਿਆ ਬਾਤ।
ਬੱਚਾ ਤੋਂ ਦੁੱਧ ਇਹੋ ਜਿਹੀ ਬੱਚੀ, ਜੇ ਹੁਣ ਨਾ 30 ਤੋਂ ਸਟਾਰਟ ਹੋਈ ਤਾਂ ਫਿਰ ਕਹਿਣਾ ਵੀ ਕੀ ਆ। ਸਮਝ ਗਿਆ ਕਿ ਮੈਂ ਕਰਦਾ ਕੋਈ ਬਾਹਲਾ ਨਹੀਂ ਇਹਨੂੰ ਮੰਨ ਲਾ ਤੂੰ 30 ਲੀਟਰ ਦੁੱਧ ਜੇ ਸੇਵਾ ਵਾਲੇ ਬੰਦੇ ਕੋਲੇ ਜਾਂਦੀ ਜਾ ਵੜੇ ਇਹ।
ਸਹੀ ਗੱਲ ਆ ਬਾਈ। ਮੈਂ ਕਹਿੰਦਾ ਕੋਈ ਬਾਹਲਾ ਨਹੀਂ ਬਾਈ, ਘਾਟ ਹੀ ਕੋਈ ਨਹੀਂ ਬਰੀਡ 'ਚ, ਘਾਟ ਹੀ ਕੋਈ ਨਹੀਂ।
ਦੇਖ ਤੂੰ ਬਾਕੀ ਦੇਖ ਕਿੰਨੀ ਚੰਗੀ ਲੈ, ਖੜਨੀ ਦੇਖੀ
ਲੈ ਇੱਕ ਨੰਬਰ ਬਰੀਡ ਆ। ਦੰਦਾਂ 'ਚ ਖੀਰੀ, ਫੁੱਲ ਕੱਦ, ਫੁੱਲ ਬਰੀਡ।
ਇੱਥੋਂ ਖੜਨੀ ਦਿਖਾ ਡਾਕਟਰ ਮੜੀ ਲੈ, ਦੇਖ ਬੂਥੀ ਬਾਥੀ ਯਾਰ ਲੈ, ਮੁੱਲ ਆ ਕੋਈ ਬੱਸੀ ਦਾ ਅਣਕੇ ਨਾ ਆਉਂਦੇ ਪੀਸ ਯਾਰ, ਐਂ ਥੋੜ੍ਹਾ ਵੀ ਹਰ ਕੇ ਯਾਰੀ।
ਹਾਂ ਲੈ ਖੜਨੀ ਚੈੱਕ ਕਰ ਲੈ, ਕਿਆ ਬਾਤ। ਹੂੰ ਹੂੰ
ਉਹ ਆਪਣੇ ਦਾ ਬਾਈ ਕਰਮ ਵਾਲੇ ਆਪਾਂ, ਆਪਣੇ ਕੋਲ ਤੀਜਾ ਪੀਸ ਆ ਗਿਆ ਇਹ ਬੱਚਾ।
ਹੂੰ ਸਹੀ ਹੂੰ ਸਹੀ ਗੱਲ ਆ ਬਾਈ।
ਪਹਿਲਾਂ ਵੀ ਆਪਣੇ ਕੋਲ ਸਿਰੇ ਹੀ ਸੀ ਤੇ ਹੁਣ ਵੀ ਸਿਰੇ ਹੀ ਹੈ। ਹਾਂ,
ਤੇ ਕੀ ਮੁੱਲ ਆ ਬਾਈ ਜਾਇਜ਼?
ਮੁੱਲ ਦਾ ਡਾਕਟਰ ਆਪਾਂ ਫੋਨ ਤੇ ਹੀ ਕਰ ਦਿਆਂਗੇ, ਜਾਇਜ਼ ਕਰਾਂਗੇ, ਅੱਗੇ ਵੀ ਆਪਾਂ ਜਾਇਜ਼ ਹੀ ਕਰਦੇ ਹਾਂ।
ਜਾਇਜ਼ ਹੀ ਹੋਊ। ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ।
ਹਾਂ, ਬਾਕੀ ਦਿਖਾ ਦੇ ਦੁਬਾਰੇ।
ਮੁੱਲ ਆ ਜਿਹੜਾ ਬੱਚੀ ਦੇ ਹਿਸਾਬ ਨਾਲ ਜਮਾਂ ਜਾਇਜ਼।
ਹਾਂ, ਜਾਇਜ਼ ਰੱਖਾਂਗੇ।
ਲੈ ਚੱਲ ਬਾਈ ਝੋਲੀ ਵੀ ਦਿਖਾਉਣੇ ਆ।
ਬਾਕੀ ਕੱਦ ਕੁੱਦ ਦਿਖਾ ਯਾਰ ਬੱਸੀ ਦਾ, ਦੇਖਣ ਲਾਇਕ ਕਿੰਨੀ ਮਰਜ਼ੀ ਸਲਾਹੀ ਆ ਯਾਰ, ਸਿਰੇ ਹੀ ਆ।
ਕੱਦ ਫੁੱਲ ਆ ਯਾਰ, ਸਹੀ ਗੱਲ ਆ। ਜੀ ਕਰਦਾ ਹੀ ਨਹੀਂ ਵੀ ਕੈਮਰਾ ਹਟਾ ਲਈਏ ਪਰੇ ਕਿ ਨਹੀਂ।
ਨਾ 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 ਨਾ, ਦੇਖ ਹੁਣ ਇਧਰੋਂ ਦਿਖਾ, ਹੁਣ ਮੂਹਰੇ ਇਧਰ ਆਈ ਡਾਕਟਰ, ਦੇਖੀ ਮੜੀ ਯਾਰ, ਫੇਰ ਬਿੰਦੇ ਬਿੰਦੇ ਲੈ ਕਿਉਂ ਮੰਨਦਾ ਦੇਖ ਜਮਾ ਜਮਾ ਲੈ, ਜਿਆਦੇ ਸੁਨੱਖੀ ਐ ਯਾਰ, ਠੰਡੀ ਦੇਖ ਤੂੰ।
ਬਾਕੀ ਹਾਂ ਲੈ ਲੈ। ਦੇਖੀ ਕੰਨ ਆਏ ਖੜੇ ਕਰਦੀ ਆ ਕੰਨ ਘੋੜੀ ਵਾਂਗੂ। ਸਹੀ, ਬੜਾ ਚੰਗਾ ਸੁਭਾਅ ਯਾਰ, ਹੈਂ ਠੰਡੇ ਸੁਭਾਅ ਦੀ ਆ।
ਬਾਕੀ ਥਣ ਥੂਣ ਦਿਖਾ ਦੇ, ਚਾਰ ਹੀ ਥਣ, ਕੋਈ ਫੋੜ ਸਾਂਗ ਹੋਵੇ ਉਹਦੀ ਵੀ ਆਪਣੀ ਜ਼ਿੰਮੇਵਾਰੀ ਹੋਊ।
ਜ਼ਿੰਮੇਵਾਰੀ ਹੋਊ, ਠੀਕ ਆ ਬਾਈ।
ਹਾਂ,
ਨਹੀਂ ਗੱਲ ਬਾਈ ਨੇ ਜਿਹੜੀ ਕਹਿਤੀ ਉਹੀ ਆ ਬਾਈ ਕਹਿੰਦਾ।
ਆਪਾਂ ਜ਼ਿੰਮੇਵਾਰੀ ਆਪਾਂ ਫਿਰ ਕਿਸੇ ਗੱਲ ਦੀ ਲੈਂਦੇ ਆ ਡਾਕਟਰ, ਚਾਰ ਥਣ ਆ ਗਏ।
ਲੈ ਚਾਰ ਹੀ ਥਣ ਦੇਖਿਓ।
ਹਾਂ, ਜ਼ਿੰਮੇਵਾਰੀ ਆਪਾਂ ਤਾਂ ਹੀ ਲੈਂਦੇ ਆ ਜੀ, ਆਪਾਂ ਨੂੰ ਮਾਣ ਆ ਆਪਦੇ ਬੱਸੀਆਂ ਤੇ ਸ਼ਹਿਰੀਆਂ ਤੇ।
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ। ਮੁੱਲ
ਹਾਂ, ਐਵੇਂ ਆਪਾਂ ਨੇ ਗੱਪ ਮਾਰ ਮਾਰ ਚੜਾਈ ਅੱਗੇ ਯਾਰ, ਉਹ ਕੰਮ ਹੀ ਨਹੀਂ।
ਮੁੱਲ ਬਾਈ ਕਹਿੰਦਾ ਬੱਚੀ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊ। ਕੁਆਲਿਟੀ ਦੇਖੋ, ਝਾਕਣੀ ਝੁਕਣੀ ਦੇਖੋ ਬੱਚੀ ਦੀ, ਇੱਕ ਨੰਬਰ ਆ ਬਾਈ, ਕਿਆ ਬਾਤ।
ਜਾਇਜ਼ ਰੱਖਾਂਗੇ ਬਾਈ। ਹਾਂ, ਖੜਨੀ ਖੁੜਨੀ ਅੱਡ ਹੀ ਪਈ ਆ ਡਾਕਟਰ।
ਨਗ ਸੀ ਭਰਾ ਕੋਲੇ 9, 9 ਦੇ 9 ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨੇ ਕਰ ਧੰਨਵਾਦ।
ਫੋੜ ਸਾਂਗ ਦੀ ਆਪਣੀ ਗਾਰੰਟੀ ਆ।